ਨਿਊ ਚੰਡੀਗੜ੍ਹ ਦੇ ਨਜ਼ਦੀਕ ਪੈਂਦੇ ਪਿੰਡ ਟੱਪਰੀਆਂ ਦੇ ਵਿੱਚ ਇੱਕ ਗਰੀਬ ਪਰਿਵਾਰ ਦੇ ਨਾਲ ਬੇਹੱਦ ਮੰਦਭਾਗੀ ਘਟਨਾ ਵਾਪਰੀ ਹੈ। ਪਿੰਡ ਰਾਣੀ ਮਾਜਰਾ ਦੇ ਨਜ਼ਦੀਕ ਪੈਂਦੇ ਪਿੰਡ ਟੱਪਰੀਆਂ ਵਿਖੇ ਰਹਿ ਰਹੇ ਇੱਕ ਪਰਿਵਾਰ ਦੇ ਨਾਲ ਬੀਤੀ ਦੇਰ ਰਾਤ ਅੱਗ ਲੱਗਣ ਕਾਰਨ ਕਾਫੀ ਵੱਡਾ ਨੁਕਸਾਨ ਹੋ ਗਿਆ ਹੈ। ਇਸ ਅੱਗ ਦੀ ਘਟਨਾ ਦੇ ਨਾਲ ਇਸ ਪਰਿਵਾਰ ਦੀਆਂ ਨੌ ਮੱਝਾਂ ਬੁਰੀ ਤਰ੍ਹਾਂ ਜਲ ਚੁੱਕੀਆਂ ਤੇ ਇੱਕ ਮੱਝ ਮੌਤ ਦੇ ਮੂੰਹ ਵਿੱਚ ਜਾ ਚੁੱਕੀ ਹੈ। ਦੁਖੀ ਹਿਰਦੇ ਨਾਲ ਗੱਲਬਾਤ ਕਰਦਿਆਂ ਇਸ ਪਰਿਵਾਰ ਦੇ ਮੁਖੀ ਨੇ ਦੱਸਿਆ ਹੈ ਕਿ ਉਹ ਪਿਛਲੇ 3 ਸਾਲਾਂ ਤੋਂ ਇੱਥੇ ਰਹਿ ਰਿਹਾ ਸੀ ਤੇ ਬੀਤੀ ਰਾਤ ਜਦੋਂ ਘਰ ਦੇ ਇੱਕ ਮੈਂਬਰ ਦੀ ਅੱਖ ਖੁੱਲ੍ਹੀ ਤਾਂ ਉਸਨੇ ਦੇਖਿਆ ਹੈ ਕਿ ਇਹ ਮੱਝਾਂ ਵਾਲੇ ਇਸ ਬਾੜੇ ਨੂੰ ਅੱਗ ਲੱਗ ਚੁੱਕੀ ਸੀ, ਜਿਸ ਤੋਂ ਬਾਅਦ ਰੌਲਾ ਪਾਇਆ ਗਿਆ ਤੇ ਰਾਤ 2 ਵਜੇ ਉਹਨਾਂ ਭੱਜ ਕੇ ਇਹਨਾਂ ਮੱਝਾਂ ਵਾਲੇ ਬਾੜੇ ਦੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਨਾ ਕਾਬੂ ਪਾ ਸਕੇ ਤਾਂ ਉਹਨਾਂ ਅੰਦਰ ਵੜ ਕੇ ਇਸ ਮੱਝਾਂ ਦੇ ਸਾਰੇ ਰੱਸੇ ਕੱਟ ਦਿੱਤੇ ਤੇ ਮੱਝਾਂ ਨੂੰ ਬਾਹਰ ਕੱਢ ਦਿੱਤਾ, ਪਰ ਇਸ ਜੱਦੋ-ਜਹਿਦ ਦੇ ਵਿੱਚ ਉਹਨਾਂ ਦਾ ਘਰ ਬੁਰੀ ਤਰ੍ਹਾਂ ਸੜ ਕੇ ਸਵਾਹ ਹੋ ਗਿਆ ਤੇ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਸੋ ਕੀ ਹੈ ਸਾਰਾ ਮਾਮਲਾ, ਤੁਸੀਂ ਵੀ ਦੇਖੋ।
ਕੀ ਨਾਮ ਹੈ ਜੀ ਆਪਣਾ?
ਸ਼ਾਹਦੀਨ।
ਇਹ ਕਿਹੜੀ ਜਗ੍ਹਾ ਹੈ?
ਇਹ ਰਾਣੀ ਮਾਜਰੇ ਦੇ ਨਾਲ ਟੱਪਰੀਆਂ ਦਾ ਪਿੰਡ ਹੈ।
ਇਹ ਪਿੰਡ। ਇਹ ਕੀ ਗੱਲ ਹੋਈ ਹੈ ਕਿ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਤੁਸੀਂ?
ਸਰ, ਅਸੀਂ ਰਾਤ ਸੁੱਤੇ ਸੀ ਤੇ ਰਾਤੀ ਕੁੜੀ ਇੱਕ ਬੱਚੇ ਨੂੰ ਦੁੱਧ ਪਿਆਉਣ ਲੱਗੀ। ਉਹਨੇ ਉਹ ਜਿੱਦਾਂ ਉੱਠਦੀ ਦੇਖੀ ਤਾਂ ਅੱਗ ਲੱਗੀ ਪਿਛਲੇ ਪਾਸੇ ਤੇ। ਉਹਨੇ ਬਾਹਰ ਨਿਕਲ ਕੇ ਰੌਲਾ ਪਾਇਆ, ਓਨੇ ਨੂੰ ਅਸੀਂ ਆ ਗਏ। ਅੱਗ ਬਲਦੀ ਦੇਖੀ ਅਸੀਂ, ਲਾਈ ਪਿਛਲੇ ਪਾਸੇ ਤੋਂ ਵੀ।
ਕਿੰਨੇ ਸਾਲ ਤੋਂ ਰਹਿ ਰਹੇ ਜੀ ਇੱਥੇ?
ਇੱਥੇ ਮੈਨੂੰ ਤੀਜਾ ਸਾਲ ਹੈ।
3 ਸਾਲ ਹੋ ਗਏ। ਕਿੰਨੇ ਕੁ ਤੁਹਾਡੇ ਪਰਿਵਾਰਕ ਮੈਂਬਰ ਕਿੰਨੇ ਕੁ ਰਹਿੰਦੇ?
ਸਾਡੇ ਪਰਿਵਾਰ ਦੇ ਮੈਂਬਰ ਤਾਂ 10-12 ਜੀ ਅਸੀਂ।
ਅੱਛਾ ਜੀ। ਹਾਂਜੀ। ਅੱਛਾ, ਕਿੰਨੀਆਂ ਕੁ ਮੱਝਾਂ ਗਾਵਾਂ ਤੁਸੀਂ ਰੱਖੀਆਂ ਹੋਈਆਂ?
ਮੱਝਾਂ ਆਪਣੇ ਕੋਲ ਹੈਗੀਆਂ 100 ਤਕਰੀਬਨ।
100 ਕਰੀਬ ਹੈਗੀ। ਜਦੋਂ ਅੱਗ ਲੱਗੀ ਹੈ, ਉਸ ਦੇ ਵਿੱਚ ਕੀ ਕੀ ਸਮਾਨ ਦਾ ਤੁਹਾਡਾ ਨੁਕਸਾਨ ਹੋਇਆ, ਕੀ ਕੀ ਸੜਿਆ?
ਸਾਡੇ ਕੱਪੜਾ ਲੀੜਾ ਜੋ ਵੀ ਹੈਗਾ ਸੀ ਸੜ ਗਿਆ। ਤੇ ਜੋ ਆਪਣੇ ਦਾਣੇ ਫੱਕੇ ਦੇ ਪੈਸੇ ਵੀ ਰੱਖੇ ਸੀ, ਉਹ ਵੀ ਸੜ ਗਏ ਸਾਡੇ।
50 ਬੋਰੀਆਂ ਖਲ ਦੀਆਂ ਸੀ। ਅੱਛਾ ਜੀ। ਹਾਂਜੀ। 30 ਬੋਰੀਆਂ ਚੋਕਰ ਦੀਆਂ।
ਹਾਂ।
3 ਕੁਇੰਟਲ ਸੂਹ ਸੀ।
ਅੱਛਾ ਜੀ। ਪੈਸੇ ਕਿੰਨੇ ਕੁ ਸੀ?
1,70,000।
1,70,000 ਰੁਪਏ, ਜਿਹੜਾ ਪੇਟੀ ਵਗੈਰਾ ਤੁਸੀਂ ਰੱਖਿਆ।
ਹਾਂ, ਹਾਂ।
ਜੀ, ਉਹ ਦਾਣੇ ਦੇ ਪੈਸੇ।
ਅੱਛਾ, ਕਿਸੇ ਦਾ ਵੈਸੇ ਤਾਂ ਨਹੀਂ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਨਹੀਂ, ਜਾਨ ਤੋਂ ਬਚ ਗਈ।
ਜਾਨ ਤੋਂ ਬਚ ਕਿੰਨੇ ਕੁ ਪਸ਼ੂ ਸੜ ਗਏ ਜੀ?
ਹਾਂ, ਮੈਸਾਂ ਦਾ ਬਹੁਤ ਨੁਕਸਾਨ ਹੋ ਗਿਆ।
ਅੱਠ ਨੌ ਡੰਗਰ ਸੜ ਗਏ।
ਅੱਠ ਨੌ ਡੰਗਰ ਸੜ ਗਏ।
ਅੱਠ ਨੌ। ਅੱਛਾ, ਉਹਨਾਂ ਦੇ ਇਲਾਜ ਵਾਸਤੇ ਉਹਨਾਂ ਨੂੰ ਲੈ ਗਏ ਕਿਤੇ ਆ ਕਿ?
ਆਏ ਸੀ, ਡਾਕਟਰ ਆਏ ਸੀ।
ਡਾਕਟਰ ਆਏ ਸੀ?
ਜੀ, ਜੀ।
ਅੱਛਾ, ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚੀ ਹੈ?
ਜੀ, ਜੀ।
ਪੁਲਿਸ?
ਹਾਂਜੀ, ਹਾਂਜੀ।
ਤੇ ਕਾਫੀ ਨੁਕਸਾਨ ਹੋ ਗਿਆ ਤੁਹਾਡਾ?
ਹਾਂਜੀ, ਹਾਂਜੀ, ਕਾਫੀ ਨੁਕਸਾਨ।
ਇੱਥੇ ਮੱਝਾਂ ਅੰਦਰ ਬੰਨੀ ਵੀ ਸੀ?
ਹਾਂਜੀ, ਅੰਦਰ ਬੰਨੀਆਂ ਸੀ।
ਅੱਛਾ।
ਆਹ ਗੱਭੇ ਜਗ੍ਹਾ ਬਣਾਈ ਵੀ ਅਸੀਂ, ਦੋਨੇ ਸਾਈਡਾਂ ਤੇ ਡੰਗਰ ਬੰਨੇ ਸੀ।
ਅੱਛਾ। ਫਿਰ ਰਾਤ ਨੂੰ ਵੀ ਜਦੋਂ ਅੱਗ ਲੱਗੀ, ਤੁਸੀਂ ਬਾਹਰ ਕੱਢੇ ਫਿਰ ਸਾਰੇ ਡੰਗਰ?
ਹਾਂਜੀ, ਹਾਂਜੀ, ਫਿਰ ਤੇ ਕੱਢੇ, ਇੱਕ ਨੱਠ ਭੱਜ ਕੇ ਬਾਹਰ ਦੌੜ ਭੱਜ ਕੇ ਰੱਸੇ ਰੁੱਸੇ
ਅੱਛਾ ਜੀ।
ਹਾਂਜੀ।
ਅੱਛਾ, ਕੀ ਮੰਗ ਕਰਦੇ ਸਰਕਾਰ ਨੂੰ?
ਸਰਕਾਰ ਸਾਡੀ, ਪ੍ਰਸ਼ਾਸਨ ਸਾਡਾ ਵੀ ਗਰੀਬਾਂ ਦਾ ਧਿਆਨ ਦੇਵੇ ਥੋੜ੍ਹਾ ਬਹੁਤਾ, ਸਾਡੀ ਮਦਦ ਕਰੇ ਗਰੀਬਾਂ ਦੀ। ਹੋਰ ਅਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਸਕਦੇ ਹਾਂ?
ਤੇ ਤੁਸੀਂ ਆਪਣਾ ਜਿਹੜਾ ਚਾਰ ਚੂਰਾ ਸਭ ਆਪਣਾ ਇਕੱਠਾ ਰੱਖਿਆ ਹੋਇਆ
ਜੀ, ਸਭ ਮੁੱਲ ਦਾ ਹੀ ਹੈ ਸਾਡਾ, ਕੁਛ ਨਹੀਂ ਘਰ ਦਾ, ਅਸੀਂ ਰਹਿੰਦੇ ਵੀ ਠੇਕੇ ਤੇ ਜਗ੍ਹਾ।
ਅੱਛਾ ਜੀ। ਠੇਕਾ ਵੀ ਦਿੰਦੇ ਹੋ?
ਹਾਂਜੀ ਹਾਂਜੀ।
ਕਿੰਨਾ ਠੇਕਾ ਜੀ?
ਇੱਥੇ ਸਾਲ ਦਾ ਅਸੀਂ 30-40 ਹਜ਼ਾਰ
30-40 ਹਜ਼ਾਰ ਰੁਪਏ ਦੇ ਰਹੇ। ਅੱਛਾ ਬਾਈ, ਕਿੰਨਾ ਕੁ ਮੁਸ਼ਕਲ ਹੁੰਦਾ ਦੁਬਾਰੇ ਦੇਖੋ ਖੜਾ ਕਰਨਾ ਸਾਰਾ ਕੁਝ, ਤੁਹਾਡਾ ਸਾਰਾ ਕੁਝ ਸੜ ਗਿਆ?
ਇਸ ਲਈ ਘੱਟੋ ਘੱਟ ਵੀ ਆਹ ਲੱਕੜ ਲੱਕੜ ਦਾ ਸਾਡਾ 2 ਲੱਖ ਰੁਪਏ ਦਾ ਖਰਚਾ ਜੀ।
2 ਲੱਖ ਰੁਪਏ ਦਾ?
ਜੀ ਜੀ।
ਇਹ ਲੱਕੜ ਸੜ ਗਿਆ?
ਹਾਂਜੀ ਹਾਂਜੀ।
ਇਹ ਦੇਖਿਆ ਮੰਜੇ ਵੀ ਸੜ ਗਏ ਤੁਹਾਡੇ, ਬਰਤਨ ਵੀ ਸੜ ਗਏ।
ਸਭ ਕੁਝ ਸੜ ਗਿਆ ਉਹਨਾਂ ਤੋਂ, ਹੁਣ ਖੜੀ ਕਰਨੀ ਹੈ ਦੋ।
ਝੁੱਗੀ ਬਣਾਈ ਸੀ।
ਹਾਂਜੀ?
200 ਫੁੱਟ ਝੁੱਗੀ ਬਣਾਈ ਸੀ।
ਅੱਛਾ ਜੀ। ਝੁੱਗੀ ਦੇ ਵਿੱਚ ਜਿਹੜੇ ਬਰਤਨ ਤੇ ਹੋਰ ਕੀ ਸੜਿਆ ਜੀ?
ਬਰਤਨ, ਆਪਣਾ ਕੱਪੜਾ ਲੀੜੇ, ਹੋਰ ਕੰਬਲ, ਰਜਾਈਆਂ, ਪੇਟੀਆਂ ਦੋ ਤਿੰਨ, ਹੋਰ ਮੰਜੇ 5-10। ਹਾਂਜੀ।
ਸਾਰਾ ਕੁਝ ਸੜ ਗਿਆ?
ਸਾਰਾ ਕੁਛ।
ਅੱਗ ਲੱਗੀ ਹੈ ਤਾਂ ਇਹ ਕਿਸੇ ਦੇ ਲਾਈ ਲੱਗਦੀ ਹੈ ਜਾਂ ਫਿਰ ਕੋਈ ਸ਼ੱਕ ਅਚਾਨਕ ਹੀ ਲੱਗ ਗਈ?
ਜੀ। ਇਹ ਕਹਿ ਨਹੀਂ ਸਕਦੇ ਹੁਣ, ਕਿਸੇ ਨੇ ਸ਼ਰਾਰਤੀ ਕਰੀ ਹੈ। ਇੱਥੇ ਤਾਂ ਕੁਝ ਬੱਤੀ ਨਹੀਂ, ਕੁਝ ਨਹੀਂ, ਗੱਲ ਨਹੀਂ ਬਾਤ ਨਹੀਂ।
ਕੋਈ ਤਾਰ ਵਗੈਰਾ ਨਹੀਂ ਬਿਜਲੀ ਨਿਕਲਦੀ?
ਨਹੀਂ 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 ਨਹੀਂ, ਇੱਥੇ
ਕਈ ਵਾਰੀ ਕੋਈ ਬੀੜੀ ਸਿਗਰਟ ਪੀਂਦਾ ਹੋਵੇ ਤੁਹਾਡਾ ਬੰਦਾ?
ਕੋਈ ਨਹੀਂ, ਰਾਤ 2 ਵਜੇ ਕੌਣ ਪੀ ਰਿਹਾ ਸੀ ਇੱਥੇ? ਨਾ ਕੋਈ ਸਿਗਰਟ ਪੀ ਰਿਹਾ, ਨਾ ਬੀੜੀ ਪੀ ਰਿਹਾ ਸੀ। ਉਹ ਸਿਰਫ ਬੱਚੇ ਨੂੰ ਦੁੱਧ ਪਿਲਾਉਣ ਵਾਲੀ ਕੁੜੀ, ਉਹ ਬੱਚੇ ਨੂੰ ਦੁੱਧ ਪਿਲਾਉਣ ਲੱਗੀ ਤੇ ਪਿੱਛੇ ਦੇਖੀ ਅੱਗ ਲੱਗੀ ਹੈ।
ਕੋਈ ਚੁੱਲ੍ਹਾ ਵਗੈਰਾ ਜਲਾਉਂਦੇ ਹੋ?
ਕੁਛ ਨਹੀਂ ਜਲਾਇਆ ਵਾ ਉਸ ਲਈ।
ਅੱਛਾ।
2 ਵਜੇ ਦਾ ਟਾਈਮ ਕੋਈ।
ਸ਼ੱਕ ਹੈ ਕਿਸੇ ਬੰਦੇ ਤੇ?
ਹੁਣ ਕਿਆ ਕਹਿ ਸਕੀਏ, ਅੱਖਾਂ ਦੇਖਿਆ ਨਹੀਂ। ਹਾਂਜੀ।